Punjab ਸਰਕਾਰ ਦੇ ਜਿਹੜੇ ਅਫਸਰ ਹੈਗੇ ਨੇ, ਉਹ ਵੀ ਭਾਈ amritpal singh ਹੋਣਾ ਦੇ ਸੰਪਰਕ ਦੇ ਵਿੱਚ ਹਨ। ਸਰਦਾਰ ਅਵਤਾਰ ਸਿੰਘ ਜੀ, ਕੀ ਬਿਹਾਈਂਡ ਦਾ ਸੀਨ ਚੱਲ ਰਿਹਾ ਤੇ ਕਿਹੜੇ ਸੂਤਰਾਂ ਤੋਂ ਇਦਾਂ ਦੀਆਂ ਜਾਣਕਾਰੀਆਂ?
ਹਾਂਜੀ, ਖਾਸ ਕਰਕੇ IAS ਅਫਸਰ ਵਗੈਰਾ ਹੈਗੇ ਨੇ, ਉਹ ਉਹਨਾਂ ਨਾਲ ਲਗਾਤਾਰ ਜੇਲ੍ਹ ਵਿੱਚ ਜਾ ਕੇ ਲੰਬੇ ਸੰਪਰਕ ਵਿੱਚ ਉਹਨਾਂ ਦੀਆਂ ਮੁਲਾਕਾਤਾਂ ਹੈਗੀਆਂ ਜਿਹੜੀਆਂ ਕਰ ਰਹੇ ਹੈਗੇ ਆ। ਸੋ ਇਹ ਹੁੰਦਾ ਕਿਉਂਕਿ ਸਰਕਾਰਾਂ ਜਦੋਂ ਜ਼ਬਰ ਕਰਕੇ ਥੱਕ ਜਾਂਦੀਆਂ, ਸੋ ਫਿਰ ਕਿਤੇ ਨਾ ਕਿਤੇ ਕਿਸੇ ਪੁਆਇੰਟ ਤੇ ਆ ਕੇ ਉਹਨਾਂ ਨੇ ਕੋਈ ਸਮਝੌਤਾ ਜਾਂ ਕੋਈ ਲੈ ਦੇ ਦੀ ਨੀਤੀ ਹੈਗੀ ਜਿਹੜੀ ਅਪਣਾਉਣੀ ਹੁੰਦੀ ਆ।
ਹੂੰ
ਸੋ ਕਾਫੀ ਦਿਨਾਂ ਤੋਂ ਦੱਸ ਰਹੇ ਹੈਗੇ ਆ ਉਹਨਾਂ ਦੇ ਏਲਚੀ ਵੀ ਭਾਈ amritpal singh ਨਾਲ ਜਿਹੜੇ ਮੁਲਾਕਾਤਾਂ ਕਰਕੇ ਆਏ ਆ, ਉੱਥੇ ਜੇਲ੍ਹ 'ਚ ਜਾਂਦੇ ਆ, ਉਹਨਾਂ ਦੇ ਰਾਹੀਂ ਜਿੱਦਾਂ ਪਤਾ ਲੱਗ ਜਾਂਦਾ ਹੈਗਾ ਵੀ ਕਾਫੀ ਦਿਨਾਂ ਤੋਂ Punjab ਸਰਕਾਰ ਦੀ ਅਫਸਰਸ਼ਾਹੀ ਉਹਨਾਂ ਨਾਲ ਸੰਪਰਕ ਵਿੱਚ ਹੈ, ਉਹਨਾਂ ਦਾ ਮਨ ਟੋਹ ਰਹੀ ਹੈ ਵੀ ਉਹ ਕੀ ਕਰਨਾ ਚਾਹੁੰਦੇ ਆ, ਕਿਸ ਕਿਸਮ ਦੀ ਰਾਜਨੀਤੀ ਉਹ ਕਰਨਾ ਚਾਹੁੰਦੇ ਆ, ਕਿਸ ਕਿਸ ਪਾਸੇ ਨੂੰ ਲੈ ਕੇ ਜਾਣਾ ਚਾਹੁੰਦੇ ਹੈਗੇ ਆ।
ਹੂੰ ਹੂੰ
ਜਿਸ ਤਰ੍ਹਾਂ ਹੁਣ ਤਰਨਤਾਰਨ ਸਾਹਿਬ ਦੀ ਸੀਟ ਦਾ ਮਸਲਾ ਆਇਆ, ਉਹਦੇ ਚੋਂ Punjab ਸਰਕਾਰ ਨੂੰ ਪਤਾ ਵੀ ਇਹ ਭਾਈ amritpal singh ਦੇ ਲੋਕ ਸਭਾ ਹਲਕੇ ਅਧੀਨ ਹੈਗਾ, ਹਨਾ।
ਹੂੰ ਹੂੰ
ਤੇ ਦੂਸਰਾ ਪੰਥਕ ਜਜ਼ਬਾ ਹੈਗਾ, ਇਹ ਲੁਧਿਆਣਾ ਪੱਛਮੀ ਜਾਂ ਜਲੰਧਰ ਉੱਤਰੀ ਵਾਲੀ ਤਾਂ ਸੀਟ ਹੈ ਨਹੀਂ ਵੀ ਸ਼ਹਿਰੀ ਵੋਟ ਆ ਜਾਂ ਹਿੰਦੂ ਵੋਟ ਆ, ਪਿਓਰਲੀ ਪੰਥਕ ਇਲਾਕਾ।
ਜੀ
ਸੋ ਉਸ ਪੰਥਕ ਇਲਾਕੇ ਚੋਂ ਜੇ ਸਰਕਾਰ ਜ਼ਿਮਨੀ ਚੋਣ ਹਾਰ ਜਾਂਦੀ ਹੈ ਤਾਂ ਸਰਕਾਰ ਦਾ ਡਾਊਨਫਾਲ ਦੀ ਸ਼ੁਰੂਆਤ ਆ।
ਜੀ। ਦੂਜੇ ਬੰਨੇ ਜਿਹੜੀਆਂ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਜਿਹੜੀ ਕੇਂਦਰ ਦੀ ਸਰਕਾਰ ਹੈਗੀ, ਉਹ ਵੀ ਕਿਤੇ ਨਾ ਕਿਤੇ ਭਾਈ ਜਗਤਾਰ ਸਿੰਘ ਹਵਾਰਾ ਹੋਣਾ ਦੇ ਨਾਲ ਸੰਪਰਕ ਦੇ ਵਿੱਚ ਹਨ। ਕੀ ਕੁਝ ਮਤਲਬ ਚੱਲ ਰਿਹਾ ਹੈਗਾ? ਕੀ ਕੋਈ ਪੈਂਤੜੇਬਾਜ਼ੀ ਬਦਲੀ ਜਾ ਰਹੀ ਹੈ ਜਾਂ ਕਿ ਕੇਂਦਰ ਆਪਣੇ ਲੈਵਲ ਤੇ ਕਰ ਰਿਹਾ, Punjab ਆਪਣੇ ਲੈਵਲ, ਕੀ ਚੱਲ ਕੀ ਰਿਹਾ?
ਨਹੀਂ, ਮੈਨੂੰ ਲੱਗਦਾ ਵੀ ਜਦੋਂ Punjab ਸਰਕਾਰ ਨੂੰ ਇਹ ਪਤਾ ਲੱਗਿਆ ਵੀ ਕੇਂਦਰ ਸਰਕਾਰ ਭਾਈ ਜਗਤਾਰ ਸਿੰਘ ਹਵਾਰਾ ਨਾਲ ਸੰਪਰਕ ਵਿੱਚ ਹੈ, ਤਾਂ ਫਿਰ Punjab ਸਰਕਾਰ ਵੀ ਭਾਈ amritpal singh ਨਾਲ ਸੰਪਰਕ ਵਿੱਚ ਹੈ।
ਹੂੰ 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 ਹੂੰ
ਵੀ ਭਾਈ ਜਗਤਾਰ ਸਿੰਘ ਹਵਾਰਾ ਨਾਲ ਜਿਹੜੇ ਮੁਲਾਕਾਤ ਕਰਨ ਜਾਂਦੇ ਆ ਸਿੰਘ, ਉਹਨਾਂ ਰਾਹੀਂ ਭਾਈ ਜਗਤਾਰ ਸਿੰਘ ਹਵਾਰਾ ਨੇ ਭਾਈ amritpal singh ਦੀ ਟੀਮ ਨੂੰ ਜਿਹੜਾ ਸੰਦੇਸ਼ ਭੇਜਿਆ ਵੀ ਜੇ ਆਪਾਂ ਇਕੱਠੇ ਤੌਰ ਤੇ ਸਾਂਝੇ ਹੋ ਕੇ ਸਰਗਰਮੀਆਂ ਸ਼ੁਰੂ ਕਰ ਦਈਏ, ਹਨਾ।
ਹੂੰ ਜੀ ਜੀ।
ਸੋ ਭਾਈ amritpal singh ਦੀ ਟੀਮ ਫਿਰ ਜਦੋਂ ਭਾਈ amritpal singh ਨਾਲ ਮੁਲਾਕਾਤ ਕਰਨ ਜਾਂਦੀ ਆ ਤਾਂ ਉਹ ਭਾਈ ਜਗਤਾਰ ਸਿੰਘ ਹਵਾਰਾ ਦਾ ਜਿਹੜਾ ਇਹ ਸੰਦੇਸ਼ ਆ ਭਾਈ amritpal singh ਨੂੰ ਦਿੰਦੀ ਹੈਗੀ ਹੈ, ਔਰ ਭਾਈ amritpal singh ਇਹਦੇ ਤੇ ਸਹਿਮਤੀ ਜਤਾਉਂਦੇ।
ਬੰਨੇ ਖਬਰਾਂ ਇਹ ਵੀ ਹਨ ਕਿ ਕਿਤੇ ਨਾ ਕਿਤੇ Punjab ਸਰਕਾਰ ਦੇ ਜਿਹੜੇ ਅਫਸਰ ਹੈਗੇ ਨੇ, ਉਹ ਵੀ ਭਾਈ amritpal singh ਹੋਣਾ ਦੇ ਸੰਪਰਕ ਦੇ ਵਿੱਚ ਹਨ। ਸਰਦਾਰ ਅਵਤਾਰ ਸਿੰਘ ਜੀ, ਕੀ ਬਿਹਾਈਂਡ ਦਾ ਸੀਨ ਚੱਲ ਰਿਹਾ ਤੇ ਕਿਹੜੇ ਸੂਤਰਾਂ ਤੋਂ ਇਦਾਂ ਦੀਆਂ ਜਾਣਕਾਰੀਆਂ?
ਹਾਂਜੀ, ਸੋ ਸਾਡੇ ਕੋਲ ਜਿਹੜੀਆਂ ਖਬਰਾਂ ਨੇ, ਕਿਉਂਕਿ ਜਿਹੜੇ ਏਲਚੀ ਭਾਈ amritpal singh ਨਾਲ ਸੰਪਰਕ ਵਿੱਚ ਹੈਗੇ ਆ, ਉਹਨਾਂ ਤੋਂ ਸਾਨੂੰ ਜਾਣਕਾਰੀ ਮਿਲੀ ਹੈਗੀ ਆ ਵੀ Punjab ਸਰਕਾਰ ਦੇ ਕੁਝ ਅਫਸਰ ਆ ਜਿਹੜੇ ਖਾਸ ਕਰਕੇ IAS ਅਫਸਰ ਵਗੈਰਾ ਹੈਗੇ ਨੇ, ਉਹ ਉਹਨਾਂ ਨਾਲ ਲਗਾਤਾਰ ਜੇਲ੍ਹ ਵਿੱਚ ਜਾ ਕੇ ਲੰਬੇ ਸੰਪਰਕ ਵਿੱਚ ਉਹਨਾਂ ਦੀਆਂ ਮੁਲਾਕਾਤਾਂ ਹੈਗੀਆਂ ਜਿਹੜੀਆਂ ਕਰ ਰਹੇ ਹੈਗੇ ਆ। ਸੋ ਇਹ ਹੁੰਦਾ ਕਿਉਂਕਿ ਸਰਕਾਰਾਂ ਜਦੋਂ ਜ਼ਬਰ ਕਰਕੇ ਥੱਕ ਜਾਂਦੀਆਂ, ਸੋ ਫਿਰ ਕਿਤੇ ਨਾ ਕਿਤੇ ਕਿਸੇ ਪੁਆਇੰਟ ਤੇ ਆ ਕੇ ਉਹਨਾਂ ਨੇ ਕੋਈ ਸਮਝੌਤਾ ਜਾਂ ਕੋਈ ਲੈ ਦੇ ਦੀ ਨੀਤੀ ਹੈਗੀ ਜਿਹੜੀ ਅਪਣਾਉਣੀ ਹੁੰਦੀ ਆ।
ਹੂੰ
ਸੋ ਕਾਫੀ ਦਿਨਾਂ ਤੋਂ ਦੱਸ ਰਹੇ ਹੈਗੇ ਆ ਉਹਨਾਂ ਦੇ ਏਲਚੀ ਵੀ ਭਾਈ amritpal singh ਨਾਲ ਜਿਹੜੇ ਮੁਲਾਕਾਤਾਂ ਕਰਕੇ ਆਏ ਆ, ਉੱਥੇ ਜੇਲ੍ਹ 'ਚ ਜਾਂਦੇ ਆ, ਉਹਨਾਂ ਦੇ ਰਾਹੀਂ ਜਿੱਦਾਂ ਪਤਾ ਲੱਗ ਜਾਂਦਾ ਹੈਗਾ ਵੀ ਕਾਫੀ ਦਿਨਾਂ ਤੋਂ ਪੰਜਾਬ ਸਰਕਾਰ ਦੀ ਅਫਸਰਸ਼ਾਹੀ ਉਹਨਾਂ ਨਾਲ ਸੰਪਰਕ ਵਿੱਚ ਹੈ, ਉਹਨਾਂ ਦਾ ਮਨ ਟੋਹ ਰਹੀ ਹੈ ਵੀ ਉਹ ਕੀ ਕਰਨਾ ਚਾਹੁੰਦੇ ਆ, ਕਿਸ ਕਿਸਮ ਦੀ ਰਾਜਨੀਤੀ ਉਹ ਕਰਨਾ ਚਾਹੁੰਦੇ ਆ, ਕਿਸ ਕਿਸ ਪਾਸੇ ਨੂੰ ਲੈ ਕੇ ਜਾਣਾ ਚਾਹੁੰਦੇ ਹੈਗੇ ਆ।
ਹੂੰ ਹੂੰ
ਸੋ ਦੱਸਿਆ ਜਾਂਦਾ ਵੀ ਉਹ ਅਫਸਰਸ਼ਾਹੀ ਇਹ ਪੁੱਛ ਰਹੀ ਆ ਵੀ ਜੇ ਅਸੀਂ ਤੁਹਾਨੂੰ ਪਾਰਲੀਮੈਂਟ ਵਿੱਚ ਜਾਣ ਦੀ ਖੁੱਲ੍ਹ ਦੇ ਦਈਏ ਤਾਂ ਤੁਸੀਂ ਬੋਲੋਗੇ ਕੀ ਉੱਥੇ ਜਾ ਕੇ? ਤਾਂ ਕਹਿੰਦੇ ਵੀ ਭਾਈ amritpal singh ਨੇ ਕਿਹਾ ਵੀ ਇਹ ਤੁਹਾਡੀ ਕਿਸ ਤਰ੍ਹਾਂ ਦੀ ਡੈਮੋਕ੍ਰੇਸੀ ਹੈ ਵੀ ਤੁਸੀਂ ਇਹ ਦਾਅਵਾ ਕਰਦੇ ਹੋ ਹਿੱਕ ਥਾਪੜ ਕੇ ਵੀ ਭਾਰਤ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ, ਵੀ ਜੇ ਇੱਕ ਚੁਣੇ ਹੋਏ ਮੈਂਬਰ ਪਾਰਲੀਮੈਂਟ ਨੂੰ ਛੋਟੇ ਛੋਟੇ ਅਫਸਰਾਂ ਨੂੰ ਇਹ ਦੱਸਣਾ ਪਵੇ ਮੈਂ ਕੀ ਜਾ ਕੇ ਬੋਲਾਂਗਾ, ਫਿਰ ਇਹ ਕਾਹਦੀ ਡੈਮੋਕ੍ਰੇਸੀ ਹੈ?
ਹੂੰ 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 ਜੀ ਜੀ ਹੂੰ ਹੂੰ ਹੂੰ
ਮੈਂ ਜੋ ਬੋਲਾਂਗਾ ਆਪਣੀ ਕੌਮ ਲਈ ਬੋਲਾਂਗਾ, ਆਪਣੇ ਲੋਕਾਂ ਲਈ ਬੋਲਾਂਗਾ, ਸੋ ਮੈਂ ਤੁਹਾਨੂੰ ਇਹ ਦੱਸਣ ਦਾ ਬਾਧਕ ਨਹੀਂ ਹੈਗਾ ਵੀ ਮੈਂ ਜਾ ਕੇ ਕੀ ਬੋਲਾਂਗਾ, ਹਨਾ।
ਹੂੰ ਹੂੰ ਹੂੰ
ਸੋ ਇਹ ਗੱਲ ਆ ਜਿਹੜੀ ਉਹਨਾਂ ਨੇ ਕਲੈਰਿਟੀ ਕਰੀ ਹੈਗੀ ਆ। ਸੋ ਸੰਪਰਕ ਵਿੱਚ ਹੈਗੇ ਆ। ਸੋ ਉਹਨਾਂ ਨੇ ਕੁਝ ਸੰਕੇਤ ਇਹ ਦਿੱਤੇ ਹੈਗੇ ਆ ਵੀ ਪੰਜਾਬ ਸਰਕਾਰ ਸੋਚ ਰਹੇ ਵੀ ਅਗਲੇ 2-2.5 ਮਹੀਨਿਆਂ ਤੱਕ ਜਿਹੜੀ NSA ਖਤਮ ਕਰ ਦਿੱਤੀ ਜਾਵੇ ਉਹਨਾਂ ਦੀ, ਔਰ ਉਹਨਾਂ ਨੂੰ ਪੰਜਾਬ ਲੈ ਜਾਇਆ ਜਾਵੇ।
ਹੂੰ
ਸੋ ਉਹ ਸਿਰਫ ਟੋਹ ਹੀ ਰਹੇ ਆ, ਪੋਹ ਰਹੇ ਆ, ਜਾਂ ਉਹਨਾਂ ਦੀਆਂ ਸਰਗਰਮੀਆਂ ਬਾਰੇ, ਉਹਨਾਂ ਦੀ ਰਾਜਨੀਤੀ ਬਾਰੇ ਜਾਂ ਉਹਨਾਂ ਦੇ ਸੰਗਠਨ ਬਾਰੇ ਜਿਹੜੀਆਂ ਹੈਗੀਆਂ ਜਾਣਕਾਰੀਆਂ, ਸੋ ਉਹਦੇ ਇਨਪੁਟਸ ਦੇ ਹਿਸਾਬ ਨਾਲ। ਬਾਕੀ ਜਿਸ ਤਰ੍ਹਾਂ ਹੁਣ ਤਰਨਤਾਰਨ ਸਾਹਿਬ ਦੀ ਸੀਟ ਦਾ ਮਸਲਾ ਆਇਆ, ਉਹਦੇ ਚੋਂ ਪੰਜਾਬ ਸਰਕਾਰ ਨੂੰ ਪਤਾ ਵੀ ਇਹ ਭਾਈ amritpal singh ਦੇ ਲੋਕ ਸਭਾ ਹਲਕੇ ਅਧੀਨ ਹੈਗਾ, ਹਨਾ।
ਹੂੰ ਹੂੰ
ਤੇ ਦੂਸਰਾ ਪੰਥਕ ਜਜ਼ਬਾ ਹੈਗਾ, ਇਹ ਲੁਧਿਆਣਾ ਪੱਛਮੀ ਜਾਂ ਜਲੰਧਰ ਉੱਤਰੀ ਵਾਲੀ ਤਾਂ ਸੀਟ ਹੈ ਨਹੀਂ ਵੀ ਸ਼ਹਿਰੀ ਵੋਟ ਆ ਜਾਂ ਹਿੰਦੂ ਵੋਟ ਆ, ਪਿਓਰਲੀ ਪੰਥਕ ਇਲਾਕਾ।
ਜੀ
ਸੋ ਉਸ ਪੰਥਕ ਇਲਾਕੇ ਚੋਂ ਜੇ ਸਰਕਾਰ ਜ਼ਿਮਨੀ ਚੋਣ ਹਾਰ ਜਾਂਦੀ ਹੈ ਤਾਂ ਸਰਕਾਰ ਦਾ ਡਾਊਨਫਾਲ ਦੀ ਸ਼ੁਰੂਆਤ ਆ ਜਿਹੜੀ ਹੋ ਜਾਏਗੀ।
ਜੀ ਹੋ ਜਾਏਗੀ। ਹੂੰ
ਸੋ ਇਸ ਕਰਕੇ ਪੰਜਾਬ ਸਰਕਾਰ ਦੇ ਅਫਸਰ ਪਿਛਲੇ ਕਾਫੀ ਦਿਨਾਂ ਤੋਂ ਭਾਈ amritpal singh ਦੇ ਨਾਲ ਲੰਬੇ ਸੰਪਰਕ ਵਿੱਚ ਨੇ, ਸ਼ਾਇਦ ਉਹ ਉੱਥੇ ਹੀ ਰਹਿ ਰਹੇ ਨੇ, ਵਾਰ-ਵਾਰ ਹਰ ਰੋਜ਼ ਜਾ ਕੇ ਉਹਨਾਂ ਨਾਲ ਲੰਬੀਆਂ ਮੁਲਾਕਾਤਾਂ ਕਰਕੇ ਉਹਨਾਂ ਦੇ ਫਿਊਚਰ ਪਲੈਨਿੰਗ ਜਾਂ ਪ੍ਰੋਗਰਾਮ ਬਾਰੇ ਪੁੱਛ ਰਹੇ ਹੈਗੇ ਆ।
ਹੂੰ ਹੂੰ
ਸੋ ਇੰਨੀ ਕੁ ਜਾਣਕਾਰੀ ਹਲੇ ਸਾਡੇ ਕੋਲ ਹੈ।
ਤੇ ਦੂਜੇ ਬੰਨੇ ਜਿਹੜੀਆਂ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਜਿਹੜੀ ਕੇਂਦਰ ਦੀ ਸਰਕਾਰ ਹੈਗੀ ਉਹ ਵੀ ਕਿਤੇ ਨਾ ਕਿਤੇ ਭਾਈ ਜਗਤਾਰ ਸਿੰਘ ਹਵਾਰਾ ਹੋਣਾ ਦੇ ਨਾਲ ਸੰਪਰਕ ਦੇ ਵਿੱਚ ਹਨ। ਕੀ ਕੁਝ ਮਤਲਬ ਚੱਲ ਰਿਹਾ ਹੈਗਾ? ਕੀ ਕੋਈ ਪੈਂਤੜੇਬਾਜ਼ੀ ਬਦਲੀ ਜਾ ਰਹੀ ਹੈ ਜਾਂ ਕਿ ਕੇਂਦਰ ਆਪਣੇ ਲੈਵਲ ਤੇ ਕਰ ਰਿਹਾ, ਪੰਜਾਬ ਆਪਣੇ ਲੈਵਲ, ਕੀ ਚੱਲ ਕੀ ਰਿਹਾ?
ਨਹੀਂ, ਮੈਨੂੰ ਲੱਗਦਾ ਵੀ ਜਦੋਂ ਪੰਜਾਬ ਸਰਕਾਰ ਨੂੰ ਇਹ ਪਤਾ ਲੱਗਿਆ ਵੀ ਕੇਂਦਰ ਸਰਕਾਰ ਭਾਈ ਜਗਤਾਰ ਸਿੰਘ ਹਵਾਰਾ ਨਾਲ ਸੰਪਰਕ ਵਿੱਚ ਹੈ, ਤਾਂ ਫਿਰ ਪੰਜਾਬ ਸਰਕਾਰ ਵੀ ਭਾਈ amritpal singh ਨਾਲ ਸੰਪਰਕ ਵਿੱਚ ਹੋ ਗਈ ਹੋਵੇ।
ਹੂੰ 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 ਹੂੰ
ਸੋ it means ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਜੇ ਪੰਜਾਬ ਵਿੱਚ ਆਪਣੇ ਪੈਰ ਜਮਾਉਣਾ ਚਾਹੁੰਦੀ ਆ, ਹੋ ਸਕਦਾ ਉਹਨਾਂ ਦੇ ਕੁਝ ਸੁਹਿਰਦ ਸੱਜਣਾ ਨੇ ਕਿਹਾ ਹੋਵੇ ਵੀ ਤੁਸੀਂ ਕੁਝ ਸਿੱਖ ਬੰਦੀਆਂ ਦੀ, ਕੁਝ ਸਿੱਖ ਲੀਡਰਾਂ ਦੀ ਰਿਹਾਈ ਜਾਂ ਉਹਨਾਂ ਨਾਲ ਗੱਲਬਾਤ ਕਰਕੇ ਕਿਤੇ ਨਾ ਕਿਤੇ ਲੈ ਕੇ ਜਾਓ।
ਹੂੰ ਹੂੰ
ਹਲੇ ਅਸੀਂ ਕੌਮ ਨੂੰ ਵਿਸ਼ਵਾਸ ਨਹੀਂ ਦਿਵਾਉਂਦੇ ਵੀ ਉਹਨਾਂ ਦੀ ਰਿਹਾਈ ਹੋ ਜਾਵੇਗੀ, ਪਰ ਸਰਕਾਰਾਂ ਕੁਝ ਟੋਹ ਰਹੀਆਂ ਨੇ, ਇਸੇ ਲਈ ਲੰਬੇ ਸੰਪਰਕ ਵਿੱਚ ਨੇ।
ਹੂੰ ਜੀ ਜੀ
ਭਾਈ ਜਗਤਾਰ ਸਿੰਘ ਹਵਾਰਾ ਨਾਲ ਜਿਹੜੇ ਮੁਲਾਕਾਤਾਂ ਕਰਕੇ ਆਉਂਦੇ ਆ, ਉਹਨਾਂ ਰਾਹੀਂ ਇਨਡਾਇਰੈਕਟਲੀ ਪਤਾ ਲੱਗ ਜਾਂਦਾ ਹੈਗਾ।
ਹੂੰ ਹੂੰ ਹੂੰ
ਉਹਨਾਂ ਨੇ ਵੀ ਇਹ ਕਿਹਾ ਹੈਗਾ ਵੀ ਕੇਂਦਰ ਸਰਕਾਰ ਹੈਗੀ ਹੈ, ਕਿਉਂਕਿ ਇੱਕ ਸਿੱਖ ਮੰਤਰੀ ਨੇ modi ਸਰਕਾਰ ਵਿੱਚ, ਉਹਨਾਂ ਦੇ ਰਾਹੀਂ ਤੇ ਕੁਝ ਹੋਰ ਸਿੱਖ ਪਤਵੰਤਿਆਂ ਰਾਹੀਂ ਸਾਡੇ ਕੋਲ ਇਹ ਜਾਣਕਾਰੀ ਆਈ ਹੈਗੀ ਆ ਵੀ ਉਹ ਭਾਈ ਜਗਤਾਰ ਸਿੰਘ ਹਵਾਰਾ ਨਾਲ ਲਗਾਤਾਰ ਸੰਪਰਕ ਵਿੱਚ ਨੇ।
ਹੂੰ
ਸਰਕਾਰ ਕੀ ਚਾਹੁੰਦੀ ਹੈ ਇਸ ਦਾ ਹਰੇ ਕੋਈ ਜਾਣਕਾਰੀ, ਉਹਨਾਂ ਦੇ ਢਿੱਡ ਵਿੱਚ ਕੀ ਹੈ, ਆਇਆ ਉਹ ਕੋਈ ਨੁਕਸਾਨ ਕਰਨਾ ਚਾਹੁੰਦੇ ਆ ਜਾਂ ਕੋਈ ਰਿਆਇਤ ਦੇਣਾ ਚਾਹੁੰਦੇ ਆ, ਹਲੇ ਇਸ ਬਾਰੇ ਅਸੀਂ ਕਲੀਅਰ ਨਹੀਂ ਹੋ ਰਹੇ।
ਹੂੰ ਹੂੰ ਤੇ ਦੂਜੇ ਬੰਨੇ ਇਹ ਵੀ ਦੋਵੇਂ ਧਿਰਾਂ, ਖਾਸ ਕਰਕੇ ਭਾਈ ਜਗਤਾਰ ਸਿੰਘ ਹਵਾਰਾ ਹੋਣ ਜਾਂ ਭਾਈ amritpal singh ਹੋਣ, ਇਹਨਾਂ ਦੀ ਵੀ ਕਹਿੰਦੇ ਵੀ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਜਿਹੜਾ ਸੰਪਰਕ ਜਿਹੜਾ ਆਪਸ 'ਚ ਸਾਧਿਆ ਹੈਗਾ। ਕੀ ਕੋਈ ਇਸ ਤਰ੍ਹਾਂ ਦੀ ਆਉਣ ਵਾਲੇ ਸਮੇਂ 'ਚ ਰਾਜਨੀਤੀ ਦੇਖਣ ਨੂੰ ਮਿਲ ਸਕਦੀ, ਕੀ ਹੋਏਗਾ ਜੀ?
ਹਾਂਜੀ, ਸੋ ਪੰਥਕ ਜਿਹੜੀਆਂ ਉਹਦੇ ਵਿੱਚ ਧਿਰਾਂ ਨੇ ਜਾਂ ਪੰਥਕ ਹਲਕਿਆਂ ਵਿੱਚ ਇਹ ਖਬਰ ਹੈਗੀ ਹੈ ਵੀ ਭਾਈ ਜਗਤਾਰ ਸਿੰਘ ਹਵਾਰਾ ਨਾਲ ਜਿਹੜੇ ਮੁਲਾਕਾਤ ਕਰਨ ਜਾਂਦੇ ਆ ਸਿੰਘ, ਉਹਨਾਂ ਰਾਹੀਂ ਭਾਈ ਜਗਤਾਰ ਸਿੰਘ ਹਵਾਰਾ ਨੇ ਭਾਈ amritpal singh ਦੀ ਟੀਮ ਨੂੰ ਜਿਹੜਾ ਸੰਦੇਸ਼ ਭੇਜਿਆ ਵੀ ਜੇ ਆਪਾਂ ਇਕੱਠੇ ਤੌਰ ਤੇ ਸਾਂਝੇ ਹੋ ਕੇ ਸਰਗਰਮੀਆਂ ਸ਼ੁਰੂ ਕਰ ਦਈਏ, ਹਨਾ।
ਹੂੰ ਜੀ ਜੀ
ਸੋ ਭਾਈ amritpal singh ਦੀ ਟੀਮ ਫਿਰ ਜਦੋਂ ਭਾਈ amritpal singh ਨਾਲ ਮੁਲਾਕਾਤ ਕਰਨ ਜਾਂਦੀ ਆ ਤਾਂ ਉਹ ਭਾਈ ਜਗਤਾਰ ਸਿੰਘ ਹਵਾਰਾ ਦਾ ਜਿਹੜਾ ਇਹ ਸੰਦੇਸ਼ ਆ ਭਾਈ amritpal singh ਨੂੰ ਦਿੰਦੀ ਹੈਗੀ ਹੈ, ਔਰ ਭਾਈ amritpal singh ਇਹਦੇ ਤੇ ਸਹਿਮਤੀ ਜਤਾਉਂਦੇ ਆ ਵੀ ਭਾਈ ਜਗਤਾਰ ਸਿੰਘ ਹਵਾਰਾ ਔਰ ਭਾਈ amritpal singh ਦੀ ਟੀਮ ਹੈ ਜਿਹੜੀ ਸਾਂਝੀਆਂ ਸਰਗਰਮੀਆਂ ਕਰ ਸਕਦੀ ਹੈ।
ਜੀ ਹੂੰ ਹੂੰ
ਇਹਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਵੱਲੋਂ ਇੱਕ ਬਜ਼ੁਰਗ ਪੰਥਕ ਸਿੱਖ ਆਗੂ ਦਾ ਨਾਮ ਵੀ ਲਿਆ ਗਿਆ ਸੀ ਵੀ ਜੇ ਆਪਾਂ ਉਹਨੂੰ ਵੀ ਇਸ ਪੰਥਕ ਸੰਗਠਨ ਵਿੱਚ ਸ਼ਾਮਲ ਕਰ ਲਈਏ, ਤੇ ਭਾਈ amritpal singh ਨੇ ਉਸ ਪੰਥਕ ਆਗੂ ਦਾ ਨਾਂ ਤੇ ਨਾ ਕਰ ਦਿੱਤੀ ਹੈ ਵੀ ਉਹ ਪੰਥਕ ਆਗੂ ਆ ਜਿਹੜਾ ਕਿਸੇ ਢਾਂਚੇ ਵਿੱਚ ਰਹਿਣ ਦਾ ਆਦੀ ਨਹੀਂ ਹੈ, ਸੋ ਬਹੁਤ ਗੜਬੜਾਂ ਪੈਦਾ ਕਰ ਦਿੰਦਾ ਹੈ।
ਹੂੰ ਹੂੰ ਜੀ ਹੂੰ
ਸੋ ਫਿਰ ਭਾਈ ਜਗਤਾਰ ਸਿੰਘ ਹਵਾਰਾ ਦੀ ਟੀਮ ਵੱਲੋਂ ਇਹ ਸੰਦੇਸ਼ ਜਾਂਦਾ ਹੈ ਵੀ ਭਾਈ ਜਗਤਾਰ ਸਿੰਘ ਹਵਾਰਾ ਕੋਈ ਸ਼ਰਤ ਨਹੀਂ ਲਾ ਰਹੇ, ਸਿਰਫ ਸੁਝਾਅ ਦੇ ਰਹੇ ਸੀ।
ਜੀ ਜੀ ਹੂੰ ਹੂੰ ਜੀ ਜੀ
ਸੋ ਜੇ ਉਸ ਪੰਥਕ ਆਗੂ ਤੋਂ ਬਿਨਾਂ ਵੀ ਚੱਲਿਆ ਜਾ ਸਕਦਾ ਤਾਂ ਸਾਂਝੀਆਂ ਸਰਗਰਮੀਆਂ ਕਰ ਲਈਆਂ ਜਾਣੀਆਂ ਚਾਹੀਦੀਆਂ। It means ਆਪਾਂ ਪਿਛਲੇ ਹਫ਼ਤੇ ਕਿਹਾ ਸੀਗਾ ਵੀ ਭਾਈ ਰਣਜੀਤ ਸਿੰਘ, ਪੰਜ ਮੈਂਬਰੀ ਕਮੇਟੀ ਤੇ amritpal singh ਵਾਲੀ ਟੀਮ ਦਾ ਇੱਕ ਤਰ੍ਹਾਂ ਨਾਲ ਅਲਾਈਨਮੈਂਟ ਹੈਗੀ ਆ।
ਹੂੰ ਜੀ ਮਤਲਬ ਉਹਦੇ 'ਚ ਫਿਰ ਤੁਸੀਂ ਕਹਿ ਰਹੇ ਹੋ ਕਿ ਹੋਰ ਵੀ ਪੰਥਕ ਧਿਰਾਂ ਆ ਸਕਦੀਆਂ ਹੈਗੀਆਂ।
ਹਾਂ, ਇਹ ਹੈ ਵੀ ਸ਼ਾਮਲ ਆ ਜਿਹੜੀ ਹੋ ਸਕਦੇ ਹੈਗੇ।
ਹੂੰ ਹੂੰ
ਸੋ ਜਿਹੜੀ ਆਪਾਂ ਗੱਲ ਬੀਬੀ ਸਤਵੰਤ ਕੌਰ ਵਾਲੇ ਮਸਲੇ ਤੇ ਕਰੀ ਹੈਗੀ ਆ, ਜਿਹੜੀ ਭਾਈ amritpal singh ਵਾਲੀ ਟੀਮ ਹੈ ਉਹਨਾਂ ਨੇ ਇਹ ਗੱਲ ਦਰਸਾਈ ਹੈਗੀ ਆ ਵੀ ਜੇ ਇਹ ਕਿਲਾ ਮਜ਼ਬੂਤੀ ਨਾਲ ਬੀਬੀ ਸਤਵੰਤ ਕੌਰ ਜਾਂ ਬੀਬੀ Paramjit Kaur Khalra ਦੇ ਚਿਹਰੇ ਨਾਲ ਤਰਨਤਾਰਨ ਦੀ ਸੀਟ ਜਿੱਤ ਲਈ ਜਾਂਦੀ ਆ ਤਾਂ ਇੱਕ ਪੰਥ ਦਾ ਜਿਹੜਾ ਮੁਹਾਂਦਰਾ ਵਧੇਗਾ, ਰਾਜਨੀਤਿਕ ਮਜ਼ਬੂਤੀ ਆਵੇਗੀ, ਰਾਜਨੀਤਿਕ ਸ਼ਕਤੀ ਆ ਜਿਹੜੀ ਆਵੇਗੀ।
ਜੀ ਜੀ ਹੂੰ ਜੀ ਹੂੰ
ਜਦੋਂ ਇਹ ਪੰਥਕ ਧਿਰਾਂ ਰਾਜਨੀਤਿਕ ਸ਼ਕਤੀ ਦਰਸਾਉਣ ਵਿੱਚ ਕਾਮਯਾਬ ਹੋ ਗਈਆਂ ਤਾਂ ਖਿੰਡੇ ਹੋਏ ਲੋਕ ਜਿਸ ਤਰ੍ਹਾਂ ਜਗਮੀਤ ਸਿੰਘ ਬਰਾੜ ਆ, ਉਹ ਇਸ ਮਾਮਲੇ ਵਿੱਚ ਆਉਣਗੇ।
ਹੂੰ ਹੂੰ
ਈਵਨ ਸੁਖਪਾਲ ਸਿੰਘ ਖਹਿਰਾ ਤੱਕ ਵੀ ਆ ਜਿਹੜਾ ਇਸ ਜਿਹੜੀ ਪੰਜ ਮੈਂਬਰੀ ਕਮੇਟੀ ਜਾਂ ਇਹ ਜਿਹੜਾ ਸੰਗਠਨ ਬਣਨ ਜਾ ਰਿਹਾ ਉਹਦੇ ਵਿੱਚ ਆ ਸਕਦਾ।
ਜੀ ਜੀ ਹੂੰ
ਸੋ ਪਿਛਲੇ ਹਫਤੇ ਆਪਾਂ ਤਿੰਨ ਧਿਰਾਂ ਦੀ ਅਲਾਈਨਮੈਂਟ ਦੀ ਗੱਲ ਕਰੀ ਸੀ, ਭਾਈ ਰਣਜੀਤ ਸਿੰਘ ਦਾ, ਭਾਈ amritpal singh ਤੇ ਪੰਜ ਮੈਂਬਰੀ ਕਮੇਟੀ, ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਇਹ ਤਿੰਨੇ ਧਿਰਾਂ ਇੱਕੋ ਨਿਸ਼ਾਨ ਤੇ ਜਿਹੜੀਆਂ ਹੈਗੀਆਂ ਲੜ ਲਈਆਂ ਜਾਣ।
ਜੀ ਪੰਜ ਮੈਂਬਰੀ ਕਮੇਟੀ। ਹੂੰ
ਸੋ ਇਸ ਹਫਤੇ ਜਿਹੜੀ ਇਹ ਖਬਰ ਹੈਗੀ ਆ ਵੀ ਭਾਈ ਜਗਤਾਰ ਸਿੰਘ ਹਵਾਰਾ ਦੇ ਸੰਦੇਸ਼ ਤੇ ਭਾਈ amritpal singh ਨੇ ਸਹਿਮਤੀ ਦਿੱਤੀ ਹੈਗੀ ਆ। ਸੋ ਇਹ ਧਿਰ ਵੀ ਹੈਗੀ ਆ ਜਿਹੜੀ ਇਕੱਠੇ ਹੋ ਕੇ ਇਹਦਾ ਕਿਸ ਤਰ੍ਹਾਂ ਦੀ ਕੈਮਿਸਟਰੀ ਬਣਦੀ ਹੈਗੀ ਆ, ਮੈਥੇਮੈਟਿਕਲੀ ਉਹ ਧਿਰ ਕਿੱਥੇ ਖੜੀ ਹੁੰਦੀ ਆ, ਉਹ ਇਹ ਆਉਣ ਵਾਲੇ ਸਮੇਂ 'ਚ ਆਏਗਾ।
ਜੀ ਜੀ
ਸੋ ਇਹ ਚੌਥੀ ਧਿਰ ਹੈਗੀ ਆ ਜਿਹੜੀ ਇਸ ਪੰਥਕ ਸਰਕਲ ਵਿੱਚ ਸ਼ਾਮਲ ਹੋਣ ਦੇ ਸਿਰਫ ਖਬਰਾਂ ਨੇ, ਇਹਨੂੰ ਸਰਕਾਰਾਂ ਸਾਬੋਤਾਜ ਕਰ ਸਕਦੀਆਂ, ਆਪਸ 'ਚ ਲੜਾ ਸਕਦੀਆਂ, ਇਹ ਬੜਾ ਕੁਛ ਹੈ ਜਿਹੜੀਆਂ ਬਿਹਾਈਂਡ ਦੀ ਸੀਨ ਹੁੰਦਾ।
ਬਿਲਕੁਲ।
ਪਰ ਅੱਜ ਪੰਥਕ ਤੌਰ ਤੇ ਇਹ ਖਬਰਾਂ ਸਾਡੇ ਕੋਲ ਇਹ ਆਈਆਂ ਸੀਗੀਆਂ ਵੀ ਇੱਕ ਦੂਜੇ ਦੇ ਏਲਚੀਆਂ ਰਾਹੀਂ, ਕਿਉਂਕਿ ਦੋਵੇਂ ਜੇਲ੍ਹਾਂ 'ਚ ਬੰਦ ਨੇ, ਸੋ ਜਿਹੜੇ ਮੁਲਾਕਾਤ ਕਰਨ ਜਾਂਦੇ ਨੇ ਉਹਨਾਂ ਰਾਹੀਂ ਜਿਹੜਾ ਹੈਗਾ ਇਹ ਸੰਦੇਸ਼ ਪਰਸਪਰ ਹੋਏ ਹੈਗੇ ਆ ਵੀ ਇਹ ਭਾਈ ਜਗਤਾਰ ਸਿੰਘ ਔਰ ਭਾਈ amritpal singh ਸਾਂਝੇ ਤੌਰ ਤੇ ਸਰਗਰਮੀ ਕਰਨ ਲਈ ਸਹਿਮਤ ਹੋ ਗਏ ਹੋਏ।
ਜੀ। ਹੂੰ ਹੂੰ ਜੀ ਬਿਲਕੁਲ ਜੀ, ਕਿਉਂਕਿ ਮਸਲਾ ਵੀ ਜਿਹੜਾ ਹੈ, ਜਿਹੜੀ ਆਪਾਂ ਕਹਿ ਲਈਏ ਕਿ ਕੌਮੀ ਤਾਕਤ ਹੈਗੀ, ਉਹਨੂੰ ਇਕੱਠੇ ਕਰਕੇ ਹੀ ਜਿਹੜਾ ਹੱਲ ਹੋਣਾ ਹੈਗਾ।